ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਛਾ, ਮੈਂ ਤਾਂ ਸਰਦਾਰ ਜੀ ਐਂ ਗੱਲ ਕਰਦੀ ਫਿਰਦੀ ਸੀ, ਮੈਨੂੰ ਸਵੇਰ ਦੀ ਇੱਕ ਗੱਲ ਮੇਰੇ ਖਟਕਣ ਜਿਹੀ ਆਈ ਜਾਂਦੀ ਹੈ ਦਿਮਾਗ 'ਚ, ਬਈ ਦੇਣੇ ਲੈਣੇ ਦੇ ਸੰਬੰਧ ਕਿਹਨੂੰ ਕਹਿੰਦੇ ਨੇ, ਵੀ ਜਿੱਦਾਂ ਹੈ ਨਾ। ਮੈਂ ਨਾ ਉੱਦਾਂ ਹੀ ਕਿਸੇ ਭੈਣ ਨਾਲ ਗੱਲ ਕਰਦੀ ਤੀ, ਉਹ ਭੈਣ ਨਾਲ ਨੇ ਲੱਤੀ ਮੱਝ, ਮੱਝ ਆਈ ਭਾਈ ਲੱਖ ਰੁਪਈਏ ਤੋਂ ਉੱਪਰ, ਜਾਂ ਮੱਝ ਆਈ ਲੱਖ ਰੁਪਈਏ ਤੋਂ ਉੱਪਰ। ਮੱਝ ਆ ਕੇ ਉਹਨਾਂ ਦੇ ਦੂਏ ਤੀਏ ਦਿਨ ਸਰਦਾਰ ਜੀ ਘਰ ਆ ਕੇ ਬਿਮਾਰ ਹੋ ਗਈ। ਜਦੋਂ ਉਹ ਮੱਝ ਬਿਮਾਰ ਹੋ ਗਈ, ਮੱਝ 'ਤੇ ਲੱਗ ਗਿਆ ਭਾਈ ਉਹਨਾਂ ਦਾ ਦਸ ਪੰਦਰਾਂ ਹਜ਼ਾਰ ਰੁਪਈਆ, ਦਸ ਪੰਦਰਾਂ ਹਜ਼ਾਰ ਰੁਪਈਆ ਲੱਗਿਆ ਹੋਇਆ, ਅਤੇ ਫਿਰ ਵੀ ਮੱਝ ਵਿਚਾਰੀ ਬਚੀ ਨਹੀਂ, ਮੱਝ ਪੂਰੀ ਹੋ ਗਈ। ਚੱਲ ਮੈਂ ਭੈਣ ਨਾਲ ਇੱਦਾਂ ਹੀ ਗੱਲਾਂ ਕਰਨ ਲੱਗ ਗਈ, ਮੈਨੂੰ ਪਤਾ ਲੱਗਿਆ ਤਾਂ ਮੈਂ ਚਲੋ ਫੋਨ ਕਰ ਲੈਂਦੀ ਹਾਂ। ਅਤੇ ਭੈਣ ਕਹਿੰਦੀ ਹੋਰ ਭੈਣੇ ਵੀ ਹੈ ਨਾ ਲੱਖ ਰੁਪਈਏ ਤੋਂ ਉੱਪਰ ਪਹਿਲਾਂ ਲਿਆਉਣ ਲਈ ਲਾਇਆ, ਵੀ ਚੱਲ ਕੋਈ ਨਹੀਂ ਘਰ ਦਾ ਦੁੱਧ ਹੋ ਜੂ। ਕਹਿੰਦੀ ਫੇਰ ਉਦੋਂ ਬਾਅਦ ਦੇਖ ਲੈ, ਫੇਰ ਦਸ ਪੰਦਰਾਂ ਹਜ਼ਾਰ ਉੱਪਰ ਵੀ ਲੱਗ ਗਿਆ। ਕਹਿੰਦੀ ਬਸ ਸਾਡੇ ਘਰ ਤਾਂ ਗੇੜਾ ਜਿਹਾ ਹੀ ਕੱਢ ਕੇ ਗਈ ਆ, ਬਈ ਦੁੱਧ ਤਾਂ ਅਸੀਂ ਇੱਕ ਦਿਨ ਵੀ ਨਹੀਂ ਪੀਤਾ ਉਹਦਾ। ਇਹ ਆਪਣੇ ਨਾਲ ਵੀ ਇੱਦਾਂ ਹੀ ਹੋਇਆ ਤਾਂ ਹੈ ਨਾ ਸਰਦਾਰ ਜੀ। ਅਤੇ ਭੈਣ ਗਾਹਾਂ 'ਤੇ ਕਹਿੰਦੀ ਵੀ ਕੀ ਕਰੇ ਭੈਣੇ, ਕਈ ਵਾਰ ਕਰਮਾਂ ਦਾ ਚੱਕਰ ਹੁੰਦਾ ਹੈ, ਦੇਣੇ ਲੈਣੇ ਦੇ ਸੰਬੰਧ ਹੁੰਦੇ ਨੇ ਹੈ ਨਾ, ਵੀ ਅਸੀਂ ਉਹਦੇ 'ਤੇ ਆਹ ਲੱਖ ਸਵਾ ਲੱਖ ਲਾਉਣਾ ਤਾਂ ਦੁੱਧ ਅਸੀਂ ਇੱਕ ਦਿਨ ਨਹੀਂ ਪੀਤਾ, ਬਸ ਸਾਡੇ ਘਰ ਆ ਕੇ ਸਾਡੇ ਚੋਂ ਕਹਿੰਦੀ ਉਹ ਕਹਿੰਦੇ ਆ ਵੀ ਜੋ ਵੀ ਖੱਟਾ ਲਹੂ ਹੈਗਾ ਤਾਂ ਕੱਢ ਕੇ ਆਓ ਗਈ ਆਓ ਗਈ। ਮੈਂ ਸਵੇਰ ਦੀ ਇਹ ਗੱਲ ਨੂੰ ਦਿਮਾਗ 'ਚ ਰਿੜਕੀ ਜਾਂਦੀ ਹਾਂ ਵੀ ਇਹ ਕਿਆ ਏ, ਕਿਆ ਇਹ ਜ਼ਿੰਦਗੀ। ਸਾਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਚਾਹੀਦਾ, ਬੇਗੌਲਿਆ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਵੀ ਇਹਨਾਂ ਜਨਮਾਂ 'ਚ ਨੂੰ ਲੰਘਣਾ ਹੈ। ਚੁਰਾਸੀ ਲੱਖ ਜੂਨ ਐਵੇਂ ਨਹੀਂ ਕਿਹਾ, ਗੁਰਬਾਣੀ 'ਚ ਵੀ ਇਹ ਵਿਚਾਰ ਵਟਾਂਦਰਾ ਸਾਰਾ ਹੈਗਾ ਆ। ਪਰ ਕੀ ਹੈ ਇਹ ਸਰਦਾਰ ਜੀ? ਮੈਂ ਫਿਰ ਸੋਚਿਆ ਬਈ ਸਾਡਾ ਕੀ ਬਣੂ, ਸਾਨੂੰ ਤਾਂ ਬਹੁਤ ਜਨਮ ਲੈਣੇ ਪੈਣੇ ਆ। ਅਸੀਂ ਤਾਂ ਅਗਲੇ ਦਾ ਜੋ ਵੀ ਦੇਣਾ ਲੈਣਾ ਹੁੰਦਾ ਹੈ ਅਗਲੇ ਦੇ ਘਰ ਜਾ ਕੇ ਸਰਦਾਰ ਜੀ ਫੜਾ ਕੇ ਆਉਂਦੇ ਨੇ, ਭਾਵੇਂ ਗਾਹਾਂ ਵਾਲੇ ਨੂੰ ਚਿੱਤ ਚੇਤਾ ਵੀ ਨਾ ਹੋਵੇ। ਚਲੋ ਦੇਖੋ, ਦਿੱਤੇ ਲਿੱਤੇ ਬਿਨਾਂ ਸਰਦਾ ਨਹੀਂ, ਪਰ ਸਾਨੂੰ ਤਾਂ ਠੱਗਾਂ ਨੇ ਬੜੇ ਬੜਿਆਂ ਨੇ ਠੱਗਿਆ ਹੋਇਆ, ਜਿਹੜੇ ਸਾਡੇ ਲੱਖਾਂ ਰੁਪਈਆ ਦੱਬੀ ਬੈਠੇ ਆ।
ਸਾਡਾ ਕੀ ਬਣੂ? ਸਾਨੂੰ ਤਾਂ ਕੰਜਰੋ ਕਈ ਦਿਨ ਜਨਮ ਲੈਣੇ ਪੈਣੇ ਆ ਤੁਹਾਡੇ ਪਿੱਛੇ। ਬਈ ਜੇ ਤੁਸੀਂ ਸਾਡੇ ਪੈਸੇ ਹੁਣੀ ਦੇ ਦਿਓ ਇਹ ਜਨਮ 'ਚ, ਸਾਡਾ ਤਾਂ ਤੁਹਾਡੇ ਨਾਲ ਹਿਸਾਬ ਕਿਤਾਬ ਬਰਾਬਰ ਹੋ ਜਾਵੇ। ਪਰ ਹੁਣ ਅਸੀਂ ਸਾਬਤ ਸੂਰਤ ਜਾਗਦੇ ਹਾਂ ਇਹ ਜਨਮ 'ਚ, ਪਰ ਸਾਨੂੰ ਤਾਂ ਇਹੀ ਹੈ ਬਈ ਸਾਡਾ ਕੀ ਬਣੂ? ਸਾਨੂੰ ਤਾਂ ਮੱਝ ਵਰਗੇ ਕਈ ਵਾਰ ਜਨਮ ਲੈਣੇ ਪੈਣੇ ਆ, ਕਦੇ ਕਿਸੇ ਰੂਪ 'ਚ, ਕਦੇ ਕਿਸੇ ਰੂਪ 'ਚ।
ਕੁੱਤੇ ਬਿੱਲੇ ਬਣਨਾ ਪੈਣਾ ਇਹਦਾ ਮਤਲਬ।
ਕੁੱਤੇ ਬਿੱਲੇ ਬਣਨਾ ਪੈਣਾ। ਟੇਕ ਤੁਹਾਨੂੰ ਵੀ ਨਹੀਂ ਆਉਣੀ, ਜਿਹੜੇ ਸਾਡੇ ਪੈਸੇ ਦੱਬੀ ਬੈਠੇ ਆ। ਭਾਈ ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ ਵੀ ਆਹੀ ਜਨਮ 'ਚ ਸਾਡਾ ਹਿਸਾਬ ਕਿਤਾਬ ਕਰ ਦਿਓ, ਹੋਰ ਨਾ ਕਿਤੇ ਅਸੀਂ ਤੁਹਾਡੇ ਮਗਰ ਮਗਰ ਹਿਸਾਬ ਕਰ ਹਿਸਾਬ ਕਿਤਾਬ ਕਰਦੇ ਫਿਰੀ ਜਾਈਏ, ਹੈ ਨਾ। ਕਿਹੜਾ ਇੱਕ ਅੱਧਾ, ਚਾਰ ਪੰਜ ਨੇ। ਕਿਸੇ ਨੇ ਵੀਹ ਹਜ਼ਾਰ ਦੱਬਿਆ ਹੋਇਆ, ਕਿਸੇ ਨੇ ਤੀਹ ਹਜ਼ਾਰ ਦੱਬਿਆ ਹੋਇਆ, ਕਿਸੇ ਨੇ ਵੀਹ ਲੱਖ ਦੱਬਿਆ ਹੋਇਆ, ਕਿਸੇ ਨੇ ਚਾਲੀ ਲੱਖ ਦੱਬਿਆ ਹੋਇਆ, ਕਿਸੇ ਨੇ ਕੁਛ ਦੱਬਿਆ ਹੋਇਆ। ਬਈ ਸਾਡਾ ਤਾਂ ਬਹੁਤ ਔਖਾ ਹੈ। ਮੈਂ ਤਾਂ ਭਾਈ ਇਹੀ ਰਿਕੁਐਸਟ ਕਰ ਸਕਦੀ ਹਾਂ ਬਈ ਤੁਸੀਂ ਸਾਡਾ ਹਿਸਾਬ ਕਿਤਾਬ ਕਰ ਦਿਓ, ਹੈਂ। ਲੇਖੇ ਜੋਖੇ ਤੁਸੀਂ ਵੀ ਦੇਣੇ ਆ, ਤੁਸੀਂ ਕਿਹੜਾ ਲੇਖਿਆਂ ਜੋਖਿਆਂ ਤੋਂ ਬਚਣਾ? ਤੁਹਾਡਾ ਕਿਹੜਾ ਪਰਮਾਤਮਾ ਮਾਮਾ ਲੱਗਦਾ ਵੀ ਜਿਹੜਾ ਤੁਹਾਨੂੰ ਬਖਸ਼ ਦੂ?
ਨਾਲੇ ਕਹਿੰਦੇ, ਨਾਲੇ ਹੋਰ ਕਹਿੰਦੇ ਹੁੰਦੇ ਆ, ਕਹਿੰਦੇ ਇਹ ਤਾਂ ਕਹਿੰਦੇ ਬਹੁਤ ਕਈ ਗੁਣਾ ਹੋ ਕੇ ਨਿਕਲਦਾ ਹੁੰਦਾ।
ਹਾਂ, ਕਈ ਗੁਣਾ ਹੋ ਕੇ ਲਿਖ
ਫਿਰ ਤਾਂ ਜੇ ਐਤਕੀ ਐਂ ਦੇਖ ਲਾ ਵੀ ਜੇ ਐਤਕੀ ਆਪਣਾ ਲਾ ਲਾ ਵੀ ਕਰੋੜ ਡੇਢ ਕਰੋੜ ਆ, ਤਾਂ ਗਾਹਾਂ ਵਾਲੇ 'ਚ ਤਾਂ ਉਹਨੂੰ ਸੌ ਨਾਲ ਗੁਣਾ ਕਰ ਲੈ, ਕਹਿੰਦੇ ਵੀ ਸੌ ਗੁਣਾ ਹੋ ਕੇ ਨਿਕਲਦਾ ਹੁੰਦਾ।
ਨਹੀਂ, ਸੌ ਗੁਣਾ ਤਾਂ ਹੋ ਕੇ ਨਿਕਲੂਗਾ, ਸੌ ਗੁਣਾ ਤਾਂ ਹੋ ਕੇ ਨਿਕਲੂਗਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜੇ ਕੋਈ ਸਾਡਾ ਕਹਿੰਦੇ ਆ ਸਾਡੀ ਕੀਮਤੀ ਪੂੰਜੀ ਕੋਈ ਦੱਬੀ ਬੈਠਾ, ਇੱਕ ਤਾਂ ਸਾਡੇ ਕੋਲ ਹੁੰਦੀ ਆ ਭਾਈ ਹਰਾਮ ਦੀ ਕਮਾਈ ਆ, ਉਹ ਤਾਂ ਕੋਹੜੀ ਨੂੰ ਕਲੰਕੀ ਸੌ ਕੋਹ 'ਤੇ ਟੱਕਰਨੇ ਵਾਲੀ ਗੱਲ ਹੋ ਜਾਂਦੀ ਹੈ ਵੀ ਜਿੱਧਰੋਂ ਆਈ ਤੀ ਉੱਧਰ ਨੂੰ ਹੀ ਲੰਘ ਗਈ। ਸਾਡਾ ਤਾਂ ਲੋਕਾਂ ਨੇ ਬਹੁਤ ਪੁੱਠੇ ਸਿੱਧੇ ਕੰਮਾਂ ਨਾਲ ਤਹਿਸ ਨਹਿਸ ਕੀਤਾ। ਪਹਿਲਾਂ ਤਾਂ ਕਰਨੇ ਵਾਲਿਆਂ ਨੇ ਲੇਖਾ ਦੇਣਾ, ਜਿਨ੍ਹਾਂ ਨੇ ਇਹੋ ਜਿਹੇ ਸਾਡੇ ਨਾਲ ਪੁੱਠੇ ਕੰਮ ਕੀਤੇ। ਵਿਚਾਰਿਆਂ ਨੇ ਪਹਿਲਾਂ ਲੱਖਾਂ ਲਾਇਆ ਸਾਨੂੰ ਕਾਬੂ ਕਰਨ 'ਤੇ, ਫੇਰ ਸਾਨੂੰ ਉਹਦੇ ਨਾਲ ਸਾਡੀਆਂ ਦੌਲਤਾਂ ਸ਼ੋਹਰਤਾਂ ਖਰਾਬ ਕੀਤੀਆਂ, ਸਾਨੂੰ ਸਦਾਈ ਬਣਾ ਕੇ, ਠੀਕ ਹੈ। ਇਹਨਾਂ ਦੇ ਲੇਖੇ ਜੋਖੇ ਤਾਂ ਬਹੁਤ ਲੰਬੇ ਨੇ, ਲੰਬੇ ਨੇ। ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਤੁਹਾਡੇ ਖਾਤਰ ਤਾਂ ਪਰਮਾਤਮਾ ਜੂਨ ਵੀ ਲੱਭਦਾ ਫਿਰੂ ਵੀ ਕਿਹੜੀ ਸੜੀ ਹੋਈ ਜੂਨ ਦੇਵਾਂ ਇਹਨਾਂ ਨੂੰ ਗਾਹਾਂ ਨੂੰ ਮੈਂ, ਠੀਕ ਹੈ। ਜਿਹੜੇ ਕਰਮਾਂ ਦੇ ਲੇਖੇ ਜੋਖੇ ਆ ਨਾ, ਦੱਬ ਦਵਈਆ। ਮੈਂ ਕਿਸੇ ਬੜੇ ਗੁਣੀ ਗਿਆਨੀ ਇਨਸਾਨ ਦੇ ਮੂੰਹੋਂ ਵੀ ਸੁਣਿਆ ਤਾਂ, ਚਲੋ ਆਪਾਂ ਇਹ ਗੱਲਾਂ ਨੂੰ ਮਜ਼ਾਕ 'ਚ ਬਣਾ ਲਈਏ ਵਾਲਾ। ਉਹ ਕਹਿੰਦੇ ਵੀ ਭਾਈ ਜੇ ਸਾਡੇ ਪੈਸੇ ਕਿਸੇ ਕੰਨੀ ਰਹਿ ਜਾਣ, ਸਾਨੂੰ ਫੇਰ ਵੀ ਉਹ ਵਸੂਲਣ ਲਈ ਆਉਣਾ ਪੈਣਾ। ਜੇ ਅਸੀਂ ਕਿਸੇ ਦੇ ਦੱਬ ਲਏ, ਸਾਨੂੰ ਦੇਣ ਲਈ ਉਹ ਵਸੂਲਗੀ ਅਗਲੇ ਦੀ ਆ ਜਿਹੜੀ, ਉਹ ਵੀ ਸਾਨੂੰ ਕਰਨ ਲਈ ਆਉਣਾ ਪੈਣਾ। ਨਾ ਕਿਸੇ ਦਾ ਹੱਕ ਰੱਖੋ, ਨਾ ਆਪਣਾ ਹੱਕ ਕਿਸੇ ਕੰਨੀ ਛੱਡੋ। ਵੀ ਪੁੱਤ ਲੇਖੇ ਤਾਂ ਤੁਹਾਨੂੰ ਦੇਣੇ ਪੈਣੇ ਆ।
ਦੇਣੇ ਪੈਣੇ ਆ।
ਇਹ ਤਾਂ ਕੁੱਤੇ ਬਿੱਲੇ ਬਣਨਾ ਪੈਣਾ।
ਇਹ ਤਾਂ ਤੁਹਾਨੂੰ ਕੁੱਤੇ ਬਿੱਲੇ ਬਣਨਾ ਪੈਣਾ, ਨਾਲੇ ਸਾਨੂੰ ਬਣਾਏਂਗੇ ਉਹ ਕੁੱਤੇ ਬਿੱਲੇ ਤੁਸੀਂ, ਠੀਕ ਹੈ। ਪਰ ਮੈਂ ਤੁਹਾਨੂੰ ਇਹ ਦੱਸਦੀ ਹਾਂ ਬਈ ਇਹ ਵੀ ਨਹੀਂ ਪਤਾ ਬਈ ਗਾਹਾਂ ਵਾਲੇ ਜਨਮ 'ਚ ਕਈ ਵਾਰ ਆਹਮਣੋ ਸਾਹਮਣੇ ਕੋਠੀਆਂ ਹੁੰਦੀਆਂ ਨੇ, ਕਈ ਵਾਰ ਅਗਲਾ ਧੌਣ 'ਤੇ ਗੋਡਾ ਧਰ ਕੇ ਵੀ ਕਢਾ ਲਿਆ ਕਰਦਾ। ਜਿਵੇਂ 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 ਸਾਡੇ ਨਾਲ ਠੱਗੀਆਂ ਲਾਈਆਂ, ਅਸੀਂ ਠੱਗ ਤਾਂ ਨਹੀਂ ਹੈਗੇ। ਜੇ ਤਾਂ ਹੁਣ ਅਸੀਂ ਹੋਈਏ ਇਹ ਜਨਮ 'ਚ ਠੱਗ, ਫਿਰ ਤਾਂ ਗਾਹਾਂ ਨੂੰ ਵੀ ਅਸੀਂ ਠੱਗੇ ਪੈਦਾ ਹੋਈਏ, ਠੀਕ ਆ। ਨਾ ਠੱਗ ਸਾਡੇ ਮਾਪੇ ਤੇ, ਨਾ ਸਹੁਰਿਆਂ ਵਾਲੇ, ਨਾ ਪੇਕਿਆਂ ਵਾਲੇ, ਅਤੇ ਨਾ ਠੱਗ ਅਸੀਂ ਉਹਨਾਂ ਦੀ ਔਲਾਦ ਆ, ਠੀਕ ਹੈ। ਬਾਕੀ ਹੋਰ ਠੱਗ ਕਿਹੜੇ ਆ ਉਹ ਸਭ ਨੂੰ ਪਤਾ ਹੈ, ਠੀਕ ਆ ਜੀ। ਬਈ ਸੋਈ ਗੱਲਾਂ, ਕਦੇ ਕਿਸੇ ਦਾ ਹੱਕ ਨਹੀਂ ਦੱਬੀਦਾ ਹੁੰਦਾ। ਇਹਨਾਂ ਹੱਕਾਂ ਦੀ ਜਿਹੜੀ ਵਸੂਲੀ ਪਰਮਾਤਮਾ ਕਰਦਾ, ਇਹ ਕਈ ਗੁਣਾ ਕਰਦਾ। ਕਈ ਵਾਰ ਰਾਟ ਪਵਾ ਕੇ ਸਾਡੇ ਕੋਲੋਂ ਵਸੂਲੀ ਕਰਾ ਲੈਂਦਾ ਉਹ, ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜੱਦੀ ਮੈਂ ਭੈਣ ਨਾਲ ਮੱਝ ਦੀ ਗੱਲ ਕੀਤੀ ਹੈ, ਮੇਰੇ ਤਾਂ ਦਿਮਾਗ ਨੂੰ ਟੈਨਸ਼ਨ ਹੋਈ ਪਈ ਆ। ਸਰਦਾਰ ਜੀ ਕਹਿੰਦੇ ਵੀ ਤੂੰ ਤਾਂ ਊਈਂ ਬਾਜੀਆਂ ਗੱਲਾਂ ਦੀ ਟੈਨਸ਼ਨ ਲੈ ਕੇ ਬਹਿ ਜਾਂਦੀ ਆ। ਮੈਂ ਕਿਹਾ ਨਹੀਂ ਸਰਦਾਰ ਜੀ, ਇਹ ਜਨਮ 'ਚ ਤਾਂ ਲੋਕ ਸਾਤੋਂ ਖੋਈ ਗਏ, ਗਾਹਾਂ ਵਾਲੇ ਜਨਮ 'ਚ ਅਸੀਂ ਲੋਕਾਂ ਤੋਂ ਖੋਹਦੇ ਫਿਰੀ ਜਾਵਾਂਗੇ, ਆਪਣੀ ਵਸੂਲੀ ਕਰਦੇ ਫਿਰੀ ਜਾਵਾਂਗੇ। ਆਪਣਾ ਤਾਂ ਫਿਰ ਕਈ ਜਨਮ ਇੱਕਣੇ ਲੰਘ ਜਾਣੇ ਨੇ, ਹੈਂ। ਫਿਰ ਸਾਡਾ ਚੰਗੇ ਹੋਣ ਦਾ ਫਾਇਦਾ ਕੀ ਹੋਇਆ?
ਸਾਡੀ ਤਾਂ ਬੇਨਤੀ ਹੈ ਭਾਈ, ਸਾਡੇ ਇੱਕਣੇ ਦੇ ਦਿਓ, ਐਸੇ ਜਨਮ ਚ ਨਿਬੇੜ ਦਿਓ ਸਾਡੇ ਨਾਲ।
ਬਈ ਸਾਡੀ ਤਾਂ ਇਹੀ ਬੇਨਤੀ ਆ ਵੀ ਸਾਡੇ ਤਾਂ ਭਾਈ ਐਸੇ ਜਨਮ 'ਚ ਨਿਬੇੜ ਜੋ, ਆ ਕੇ ਹਿਸਾਬ ਕਿਤਾਬ ਕਰ ਜੋ, ਹੈਂ। ਰੱਬ ਤੁਹਾਨੂੰ ਵੀ ਬਖਸ਼ੂ, ਰੱਬ ਸਾਨੂੰ ਵੀ ਬਖਸ਼ੂ, ਹੈ ਨਾ। ਬਈ ਸੋਈ ਗੱਲਾਂ, ਗੱਲ ਤਾਂ ਭਾਈ ਮੰਨਣੇ ਵਾਲੀ ਆ। ਮੈਨੂੰ ਤਾਂ ਭੈਣ ਦੀ ਭੈਂਸ ਨੇ ਚਿੰਤਾ ਲਾਤੀ ਹੈਂ। ਬਈ ਸੋਈ ਗੱਲਾਂ, ਕਦੇ ਕਿਸੇ ਦਾ ਹੱਕ ਦੱਬ ਕੇ ਆਪਾਂ ਸੁੱਖ ਦੀ ਨੀਂਦ ਨਹੀਂ ਸੌਂਦੇ, ਕਿਉਂਕਿ ਹਰੇਕ ਨੇ ਆਪਣੇ ਬੱਚੇ ਪਾਲਣੇ ਹੁੰਦੇ ਆ, ਹਰੇਕ ਨੇ ਆਪਣੇ ਸੁਪਨੇ ਪੂਰੇ ਕਰਨੇ ਹੁੰਦੇ ਨੇ, ਕਿਉਂਕਿ ਅਸੀਂ ਜਾਣਦੇ ਹਾਂ ਉਹ ਚੀਜ਼ ਨੂੰ, ਵਾਹਿਗੁਰੂ ਜਾਣਦਾ। ਹੁਣ ਤਾਂ ਦਿਮਾਗ ਇੱਦਾਂ ਦਾ ਨਾ ਵੀ ਛੱਡ ਦਿਉ ਗੱਲ ਉਹ। ਹੁਣ ਤਾਂ ਜਿੱਥੋਂ ਚਾਲ ਸਟਾਰਟ ਹੁੰਦੀ ਹੈ ਜਦੇ ਸਮਝ ਲਈਦਾ, ਕਿਉਂਕਿ ਜਦੋਂ ਨਾ ਇਨਸਾਨ ਨਾਲ ਬਹੁਤ ਮਾੜਾ ਹੋਇਆ ਹੋਵੇ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤੀਹ ਸਾਲ ਲਗਾਤਾਰ, ਜਿੱਦਣ ਦੇ ਅਸੀਂ ਦੋਏ ਜੀ ਇਕੱਠੇ ਹੋਏ ਹਾਂ, ਵਿਆਹ ਹੋਇਆ ਸਾਡਾ, ਤੀਹ ਸਾਲ ਹੋ ਗਏ ਸਾਨੂੰ ਇਹ ਸੰਤਾਪ ਭੋਗਦਿਆਂ ਨੂੰ। ਮੈਂ ਵੈਸੇ ਵੀ ਕਈ ਵਾਰ ਭੈਣਾਂ ਨੇ ਕਹਿਣਾ, ਬੰਦਾ ਕਾਰੋਬਾਰ ਵਿਗੜਦਾ ਦੇਖ ਕੇ ਨਾ ਹਰੇਕ ਧੀ ਭੈਣ ਹਾਣ ਪਰਮਾਣ ਦੀ ਪੁੱਛ ਲੈਂਦੀ ਆ ਵੀ ਭੈਣੇ ਹੋਰ ਕਿਵੇਂ ਆ ਕੰਮ ਕਾਜ। ਮੈਂ ਕਹਿਣਾ ਸਾਨੂੰ ਤਾਂ ਇਹੀ ਨਹੀਂ ਟਿਕਣ ਦਿੰਦੇ, ਡੰਡੇ ਸੋਟੇ ਵਾਲੇ ਹੋਈਏ ਫਿਰ ਸਾਡੇ ਕਿਹੜਾ ਹੱਥ ਟੁੱਟੇ ਨੇ, ਅਗਲਿਆਂ ਨੂੰ ਲਫੇੜਿਆਂ ਨਾਲੇ ਵਿਛਾ ਕੇ ਰੱਖ ਦਈਏ। ਪਰ ਜਿਹੜੀਆਂ ਅੰਦਰਲੀਆਂ ਕਹਿੰਦੇ ਹੁੰਦੇ ਨੇ ਮਾਰਾਂ ਨੇ, ਇਹਨਾਂ ਮਾਰਾਂ ਦਾ ਨਾ ਪਤਾ ਲੱਗਦਾ, ਨਾ ਇਹਨਾਂ ਮਾਰਾਂ ਦੀ ਸਮਝ ਆਉਂਦੀ ਹੈ। ਇਹਨਾਂ ਮਾਰਾਂ ਦਾ ਤਾਂ ਜਦ ਸਭ ਕੁਛ ਅਸੀਂ ਕਰ ਲੈਂਦੇ ਹਾਂ ਆਪਣੇ ਹੱਥੀਂ, ਕਈ ਸਾਲ ਬਾਅਦ ਪਤਾ ਲੱਗਦਾ।
ਫਿਰ ਸਾਨੂੰ ਵੀ ਲੋਕ ਉਹੋ ਜਿਹੇ ਰਾਹ ਤੁਰਨਾ ਮਜਬੂਰ ਕਰ ਦਿੰਦੇ ਨੇ, ਠੀਕ ਆ। ਹੁਣ ਜਿਹੜੇ ਬੰਦੇ ਦਾ ਘਰ ਉੱਜੜਦਾ ਜਾਂਦਾ, ਜਿਹੜੇ ਬੰਦੇ ਦਾ ਦਿਨ ਪਰ ਦਿਨ ਵਿੱਚੋਂ ਵਿੱਚ ਕੰਮ ਨਿੱਘਰਦਾ ਜਾਂਦਾ, ਉਹ ਬੰਦਾ ਫਿਰ ਹੱਥ ਪੱਲੇ ਤਾਂ ਮਾਰੂਗਾ, ਇਕੱਲਾ ਰੱਬ ਦੇ ਭਰੋਸੇ 'ਤੇ ਬੈਠਾ ਨਹੀਂ ਰਹੂਗਾ, ਵੀ ਅੱਖੀਂ ਨਹੀਂ ਦੇਖੀ ਜਾਊਗਾ ਘਰ ਨੂੰ ਉੱਜੜਦੇ ਨੂੰ, ਠੀਕ ਆ। ਜਿੱਦਣ ਫਿਰ ਆਇਆ ਸਾਰਾ ਕੁਛ ਅੱਖਾਂ ਮੂਹਰੇ ਸਾਫ਼ ਸਾਫ਼ ਆ ਗਿਆ। ਮੈਂ ਕਹਿੰਦੀ ਹਾਂ ਛੋਟੇ ਛੋਟੇ ਹਰਾਮੀ ਵੀ ਦੱਸਤੇ ਵੀ ਆਏ ਆਏ ਨੇ ਵੀ ਤੁਹਾਡੇ ਨਾਲ ਸ਼ਰਾਰਤਾਂ ਕੀਤੀਆਂ ਨੇ। ਹੁਣ ਤੁਸੀਂ ਇਹ ਦੇਖੋ ਵੀ ਅਸੀਂ ਧੰਨ ਦੇ ਹਾਂ ਵੀ ਜਿਹੜੇ ਜਿਹੜੇ ਜਿਹੜਿਆਂ ਨੇ ਜੋ ਜੋ ਸਾਡੇ ਨਾਲ ਕੀਤਾ, ਜੋ ਜੋ ਸਾਤੋਂ ਖੋਹਿਆ, ਜੋ ਜੋ ਹੋਇਆ ਸਾਡੀ ਜ਼ਿੰਦਗੀ 'ਚ, ਉਹ ਹੁਣ ਅਸੀਂ ਅੱਖਾਂ ਸਾਹਮਣੇ ਬਰਦਾਸ਼ਤ ਕਿਵੇਂ ਕਰਦੇ ਹਾਂ। ਬਰਦਾਸ਼ਤ ਅਸੀਂ ਤਾਂ ਕਰਦੇ ਹਾਂ ਕਿਉਂਕਿ ਅਸੀਂ ਰੱਬ ਦੇ ਭਾਣੇ 'ਚ ਹਾਂ, ਉਹਦੇ ਰਿਜ਼ਲਟ ਦੀ ਉਡੀਕ ਹੈ, ਠੀਕ ਹੈ ਨਾ। ਜਿਹੜਾ ਰੱਬ ਦੇ ਭਾਣੇ 'ਚ ਹੁੰਦਾ ਨਾ, ਵਾਹਿਗੁਰੂ ਨੂੰ ਸਾਰਾ ਕੁਛ ਆਪਣਾ ਸੌਂਪਿਆ ਹੋਇਆ ਹੁੰਦਾ ਵੀ ਕੋਈ ਗੱਲ ਨਹੀਂ ਪਰਮਾਤਮਾ, ਜੇ ਬੰਦਿਆਂ ਨੇ ਕਰ ਲਈ ਤਾਂ ਤਾਂ ਤੂੰ ਤਾਂ ਉਹਨਾਂ ਦਾ ਵੀ ਆ, ਤੂੰ ਸਾਡਾ ਵੀ ਆ, ਹੈ ਨਾ। ਬਈ ਜਦੋਂ ਘਰ 'ਚ ਦੋ ਪੁੱਤ ਹੁੰਦੇ ਨੇ ਨਾ, ਦੋਹਾਂ ਪੁੱਤਾਂ ਦਾ ਜਿਹੜਾ ਪਿਓ ਹੁੰਦਾ ਉਹ ਸਾਂਝਾ ਹੁੰਦਾ, ਸਾਂਝਾ ਹੱਡ ਹੁੰਦਾ। ਕਹਿਣ ਦਾ ਮਤਲਬ ਉਹਨੂੰ ਵੱਡੇ ਪੁੱਤ ਦੀ ਵੀ ਫਿਕਰ ਹੁੰਦੀ ਹੈ, ਉਹਨੂੰ ਛੋਟੇ ਪੁੱਤ ਦੀ ਵੀ ਫਿਕਰ ਹੁੰਦੀ ਆ। ਉਹੀ ਹਾਲ ਆਪਣਾ ਹੈ। ਸਾਡੇ ਨਾਲ ਜਿਹੜਾ ਕਰਨੇ ਵਾਲਾ ਉਹਦਾ ਵੀ ਪਰਮਾਤਮਾ ਨੂੰ ਪਤਾ, ਸਾਡਾ ਵੀ ਪਤਾ, ਰਿਜ਼ਲਟ ਉਹ ਕੱਢੂਗਾ, ਠੀਕ ਹੈ। ਪਰ ਜਿੱਡੀਆਂ ਜਿੱਡੀਆਂ ਅਸੀਂ ਬਰਦਾਸ਼ਤਗੀਆਂ ਕਰ ਗਏ, ਕਹਿੰਦੇ ਵੀ ਹਰ ਕੋਈ ਨਹੀਂ ਕਰ ਸਕਦਾ। ਸਾਨੂੰ ਵੈਸੇ ਵੀ ਬਹੁਤ ਕਹਿ ਦਿੰਦੇ ਨੇ, ਕਹਿੰਦੇ ਧੰਨ ਦਿਓ ਤੁਸੀਂ। ਜਿਹੜੇ ਬਿੱਜੂ ਦਿਮਾਗ ਦੇ ਲੋਕ ਆ ਉਹ ਨਹੀਂ ਸਮਝਦੇ ਇਹ ਚੀਜ਼ਾਂ ਨੂੰ। ਜਿਹੜੇ ਬੰਦੇ ਘਾਤੀ ਹੁੰਦੇ ਨੇ ਨਾ, ਉਹ ਕਹਿੰਦੇ ਨੇ, ਕਹਿੰਦੇ ਤੁਸੀਂ ਧੰਨ ਦਿਓ, ਇੰਨੀਆਂ ਸੱਟਾਂ ਬਰਦਾਸ਼ਤ ਕਰਨੀਆਂ ਬਹੁਤ ਔਖੀਆਂ। ਅਗਲਾ ਪੰਜ ਦਸ ਹਜ਼ਾਰ ਦੱਬ ਲਵੇ ਨਾ ਕੋਈ, ਅਗਲਾ ਪੱਖੇ ਕੰਨੀ ਨੂੰ ਝਾਕਣ ਲੱਗ ਜਾਂਦਾ। ਸਾਨੂੰ ਪਰਮਾਤਮਾ ਨੇ ਬਹੁਤ ਚੜ੍ਹਦੀ ਕਲਾ ਬਖਸ਼ੀ ਹੈ, ਬਹੁਤ ਹਿੰਮਤ ਬਖਸ਼ੀ ਹੈ, ਪਤਾ ਨਹੀਂ ਕਿਉਂ ਬਖਸ਼ੀ ਹੈ। ਆਉਣੇ ਵਾਲੇ ਸਮੇਂ ਦਾ ਉਹਨੂੰ ਪਤਾ, ਸਾਨੂੰ ਕਾਸੇ ਦਾ ਨਹੀਂ ਪਤਾ, ਸਾਨੂੰ ਕੱਲ੍ਹ ਦਾ ਨਹੀਂ ਪਤਾ ਵੀ ਕੱਲ੍ਹ ਕਹੀ ਜਿਹੀ ਹੈ। ਪਰ ਇੱਦਾਂ ਦੇ ਜਿਹੜੇ ਜੰਮ ਹੁੰਦੇ ਨੇ ਨਾ, ਪਤਾ ਨਹੀਂ ਕਿਉਂ ਖਹਿੜਾ ਹੀ ਨਹੀਂ ਛੱਡ ਰਹੇ। ਪਰ ਮੈਂ ਫੇਰ ਵੀ ਕਹੂੰਗੀ ਬਈ ਜਿਹੜੇ ਦੇਣੇ ਲੈਣੇ ਦੇ ਸੰਬੰਧ ਆ, ਇਹ ਤਾਂ ਤੁਹਾਨੂੰ ਭੁਗਤਣੇ ਪੈਣੇ ਆ। ਕਿਤੇ ਸੱਚੀਆਂ ਸੁੱਚੀਆਂ ਰੂਹਾਂ ਨਾਲ ਸੱਚੀ ਸੁੱਚੀ ਕਮਾਈ ਤੁਸੀਂ ਹੜੱਪ ਕੇ ਸਾਡੀ ਬੈਠੇ ਹੋ ਨਾ, ਭੁਗਤਣਾ ਤਾਂ ਤੁਹਾਨੂੰ ਪਊਗਾ, ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਨਾ, ਜੇ ਬੰਦਾ ਮੂੰਹੋਂ ਨਹੀਂ ਬੋਲਦਾ ਤਾਂ ਸਾਡੇ ਅੰਦਰ ਕੀ ਚੱਲਦਾ ਉਹਨੂੰ ਪਰਮਾਤਮਾ ਜਾਣਦਾ, ਬਿਨ ਬੋਲਿਆਂ ਸਭ ਕੁਝ ਜਾਣਦਾ ਉਹ। ਭੁਗਤਣਾ ਤਾਂ ਪਊਗਾ, ਭੁਗਤਿਆ ਵੀ ਇੱਕ ਦੋ ਨੇ ਅੱਖਾਂ ਸਾਹਮਣੇ। ਮੈਂ ਇੱਕ ਗੱਲ ਹੋਰ ਕਹਿਣੀ ਹੁੰਦੀ ਹਾਂ, ਜਿਹਨੇ ਕਰਿਆ ਉਹੀ ਭੁਗਤੇ, ਕਿਸੇ ਦਾ ਪਰਿਵਾਰ ਕਾਹਨੂੰ ਭੁਗਤੇ, ਠੀਕ ਹੈ। ਵੀ ਸੋਈ ਗੱਲਾਂ, ਇਹ ਮੇਰੀ ਕੋਈ ਦੁਰਾਸੀਸ ਨਹੀਂ ਹੈਗੀ, ਇਹ ਦੁਨੀਆਂਦਾਰੀ ਦਾ ਪਰਮਾਤਮਾ ਦਾ ਆਪਾਂ ਇਨਸਾਫ ਦੇਖਦੇ ਆਉਂਦੇ ਹਾਂ। ਜੇ ਇੱਕਣ ਦੁਨੀਆ ਲੁੱਟ ਖਸੁੱਟ ਕੇ ਸੁੱਖ ਦੇ ਸਾਹ ਲੈਣ ਲੱਗੀ ਤਾਂ ਤਾਂ ਹਰੇਕ ਹੀ ਹਰੇਕ ਨੂੰ ਲੁੱਟੀ ਖਸੁੱਟੀ ਜਾਊਗਾ, ਠੀਕ ਆ। ਉਹ ਕਹਿੰਦੇ ਹੁੰਦੇ ਨੇ ਵੀ ਜਿਹੜੇ ਲੇਖੇ ਜੋਖੇ ਆ ਉਹ ਤਾਂ ਸਾਨੂੰ ਦੇਣੇ ਪੈਣੇ ਆ, ਇਹਨਾਂ ਤੋਂ ਕੋਈ ਨਹੀਂ ਬਚਿਆ। ਵੀ ਸੋਈ ਗੱਲ ਹੈ ਭਾਈ, ਮੈਂ ਫੇਰ ਜਾਂਦੀ ਜਾਂਦੀ ਰਿਕੁਐਸਟ ਕਰਦੀ ਹਾਂ ਤੁਹਾਨੂੰ ਵੀ ਜੋ ਸਾਡਾ ਹਿਸਾਬ ਕਿਤਾਬ ਹੈ ਸਾਡਾ ਇਹੀ ਜਨਮ ਕਰ ਦਿਓ। ਤੁਸੀਂ ਤਾਂ ਇਹੋ ਜਿਹੇ ਜਨਮਾਂ ਦੇ ਲਾਇਕ ਹੈਗੇ ਹੋ ਕੁੱਤੇ ਬਿੱਲੇ ਵਾਲਿਆਂ ਦੇ, ਅਸੀਂ ਨਹੀਂ ਹੈਗੇ। ਅਸੀਂ ਤਾਂ ਇਹੀ ਕਹਿੰਦੇ ਹਾਂ, ਅਸੀਂ ਤਾਂ ਰੱਬ ਦਾ ਨਾਂ ਲੈਣੇ ਵਾਲੇ ਹਾਂ। ਅਸੀਂ ਜਿੰਨਾ ਕੁ ਹੋ ਸਕਦਾ ਉਨਾ ਕੁ ਭਲੇ ਜੋਗੇ ਹਾਂ, ਭਲਾ ਕਰਦੇ ਰਹਿੰਦੇ ਹਾਂ। ਅਸੀਂ ਕਿਸੇ ਦਾ ਹੱਕ ਨਹੀਂ ਕਦੇ ਦੱਬਿਆ, ਪਰਮਾਤਮਾ ਗਵਾਹ ਏ। ਬਾਕੀ ਅਸੀਂ ਬੰਦਿਆਂ ਨੂੰ ਸਫਾਈ ਦੇ ਕੇ ਕੀ ਲੈਣਾ, ਜਿਹਨੇ ਮਾੜੇ ਕਹਿਣਾ ਉਹਨੇ ਤਾਂ ਕਹੀ ਹੋ ਜਾਣਾ। ਠੀਕ ਹੈ ਜੀ। ਬਈ ਸੋਈ ਗੱਲਾਂ ਭਾਈ, ਲੱਖਾਂ ਰੁਪਈਆ ਬਰਦਾਸ਼ਤ ਕਰਨਾ ਬਹੁਤ ਔਖਾ, ਪਰ ਫਿਰ ਵੀ ਪਰਮਾਤਮਾ ਨੇ ਨਾ ਡਿੱਗਣ ਦਿੱਤੇ ਆ, ਨਾ ਡੋਲਣ ਦਿੱਤੇ ਆ, ਨਾ ਭੁੱਖੇ ਮਰਨ ਦਿੱਤੇ ਆ। ਵਧੀਆ ਨੀਂਦ ਸੌਂਦੇ ਆ। ਜਿਹੜੇ ਤੁਸੀਂ ਸਾਡੀ ਇਕੱਠੀ ਕਰਕੇ ਬੈਠੇ ਹੋ ਨਾ, ਤੁਹਾਡੇ ਨਾਲ ਉਹ ਨੀਂਦ ਵਧੀਆ ਆਉਂਦੀ ਆ, ਕਿਉਂਕਿ ਦਿਮਾਗ 'ਤੇ ਕੋਈ ਬੋਝ ਨਹੀਂ ਹੈਗਾ। ਠੀਕ ਆ। ਦਿਮਾਗ 'ਤੇ ਬੋਝ ਚੋਰਾਂ ਦੇ ਹੁੰਦਾ, ਦਿਮਾਗ 'ਤੇ ਬੋਝ ਝੂਠਿਆਂ ਦੇ ਹੁੰਦਾ। ਝੂਠਿਆਂ ਦਾ ਚੋਰਾਂ ਦਾ ਬੂਥਾ ਦੇਖਿਆ ਕਰੋ ਕਿੱਧਰ ਨੂੰ ਜਾਂਦਾ ਹੁੰਦਾ। ਅਸੀਂ ਤਾਂ ਚੜ੍ਹਦੀ ਕਲਾ 'ਚ ਹਾਂ, ਤੁਹਾਡੇ ਸਾਹਮਣੇ ਹਾਂ। ਠੀਕ ਹੈ ਜੀ। ਸੋਈ ਗੱਲਾਂ, ਮੈਂ ਉਸ ਭੈਣ ਦੀ ਗੱਲ ਨੂੰ ਸੁਣ ਕੇ ਮੈਨੂੰ ਬਹੁਤ ਜਣੀ ਤਕਲੀਫ ਹੋਈ। ਮੈਂ ਕਿਹਾ ਮਨਾ ਤੂੰ ਇਹ ਜਨਮ 'ਚ ਬੜਾ ਸੁਧਾਰ ਕਰਨ ਲੱਗੇ ਹੋਏ ਆ, ਪਰ ਤੇਰੇ ਸੁਧਾਰ ਦਾ ਕੀ ਫਾਇਦਾ? ਆਹ ਜਿਹੜੇ ਮੂਹਰੇ ਟੋਏ ਪੱਟੇ ਹੋਏ ਆ, ਇਹਨਾਂ ਨੂੰ ਲੈਣ ਤਾਂ ਤੈਨੂੰ ਫੇਰ ਆਉਣਾ ਪੈਣਾ। ਜੇ ਅਸੀਂ ਤੁਹਾਨੂੰ ਮਾਫ ਕਰ ਦਾਂਗੇ, ਉਹਨੇ ਨਹੀਂ ਕਰਨਾ। ਉਹ ਪਿਓ ਬਾਹਲਾ ਅਣਖੀਲਾ ਹੈ, ਉਹਨੇ ਨਹੀਂ ਛੱਡਣਾ ਤੁਹਾਨੂੰ। ਵੀ ਸੋਈ ਗੱਲਾਂ ਬਈ, ਆਪਾਂ ਤਾਂ ਇਹੀ ਭਾਈ ਤੁਹਾਨੂੰ ਗੁਜ਼ਾਰਿਸ਼ ਕਰ ਸਕਦੇ ਹਾਂ, ਹੱਥ ਬੰਨ੍ਹ ਕੇ ਕਰਦੇ ਹਾਂ ਬਈ ਜੋ ਵੀ ਹੈ ਸਾਡਾ ਤਿਲ ਫੁੱਲ ਦੇ ਦਿਓ ਗਰੀਬਾਂ ਦਾ। ਠੀਕ ਹੈ ਜੀ। ਬਾਕੀ ਤੁਹਾਡੀ ਮਰਜ਼ੀ ਆ, ਭੁੱਖੇ ਵੀ ਨਹੀਂ ਮਰਦੇ, ਨਹੀਂ ਦੇਣਾ ਨਾ ਵੀ ਦਿਓ। ਹੁਣ ਹਾੜੇ ਨਹੀਂ ਕੱਢਣੇ ਕਿਸੇ ਮੂਹਰੇ, ਜੋ ਕੁੱਤੇ ਖਾਣੀਆਂ ਕਰਨੀਆਂ ਤੀਆਂ ਕਰ ਲੀਆਂ। ਬੇਸ਼ਰਮ ਦੀਆਂ ਮਾਵਾਂ ਤੁਸੀਂ, ਤੁਹਾਡੇ ਚੱਪਣੀ 'ਚ ਮੂੰਹ ਨੇ, ਰੱਖ ਲਓ। ਦੇਖਦੇ ਹਾਂ ਤੁਹਾਡੀ ਔਲਾਦ ਕਿੰਨਾ ਕੁ ਸਾਡੇ ਪੈਸੇ ਨਾਲ ਪਲ ਕੇ ਸੁੱਖ ਭੋਗਦੀ ਆ। ਠੀਕ ਹੈ। ਮੈਂ ਵੀ ਇੱਕ ਧੀ ਹਾਂ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਇਹੀ ਕਹਿੰਦੀ ਹੁੰਦੀ ਹਾਂ ਵੀ ਕੋਈ ਗੱਲ ਨਹੀਂ, ਅੰਦਰ ਦੀਆਂ ਗੱਲਾਂ ਉਹ ਸਭ ਜਾਣਦਾ। ਠੀਕ ਹੈ ਜੀ। ਚਲੋ ਠੀਕ ਹੈ ਜੀ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।